ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਲੈ ਕੇ ਫੇਰ ਹਾਜ਼ਰ ਹਾਂ ਪਿੰਡ aspal ਕਲਾਂ ਤੋਂ ਬਾਈ ਕੁਲਵੰਤ ਦੇ ਘਰੋਂ। ਸਾਹਮਣੇ ਖੜਾ ਵੀਰ, ਬਾਈ ਨਾਲ ਗੱਲਬਾਤ ਕਰਕੇ ਵੀ ਦੱਸਾਂਗੇ। ਗਾਂ ਨੂੰ ਬਾਈ ਸਾਲ ਸਵਾ ਸਾਲ ਹੋ ਗਏ ਸੀ ਫਿਰਦੀ ਨੂੰ, ਗਾਂ ਦਾ treatment ਕੀਤਾ, ਅੱਜ ਗੱਭਣ ਚੈੱਕ ਕਰਕੇ ਹਟੇ ਆ ਬਾਈ ਗਾਂ। ਹੁਣ ਹਜੇ ਦੋ ਮਿੰਟ ਹੀ ਹੋਏ ਨੇ ਗੱਭਣ ਚੈੱਕ ਕਰੀ ਨੂੰ। ਗਾਂ ਦਾ ਜੋ treatment ਕੀਤਾ, ਕਿੰਨਾ ਸਮਾਂ ਸੂਈ ਨੂੰ ਹੋ ਗਿਆ, ਕੀ ਕੀ ਇਹਦੇ ਵਿੱਚ ਬਾਈ ਨੂੰ ਕਿੰਨੇ ਸਮੇਂ ਬਾਅਦ ਗਾਂ ਗੱਭਣ ਚੈੱਕ ਹੋਈ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਆਜੋ ਤੁਹਾਡੀ ਬਾਈ ਨਾਲ ਕਰਾਉਂਦੇ ਹਾਂ ਗੱਲਬਾਤ। ਤੇ ਪਹਿਲਾਂ ਤਾਂ ਬਾਈ ਮੇਰਾ ਨਾਮ ਹੈ drlucky, ਪਿੰਡ aspal ਕਲਾਂ। ਸਾਰੇ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬਾਈ ਕੁਲਵੰਤ ਖੜਾ। ਬਾਈ ਕੁਲਵੰਤ, ਪਹਿਲਾਂ ਤਾਂ ਆਪਣਾ ਨਾਮ, ਪਿੰਡ ਤੇ ਮੋਬਾਈਲ ਨੰਬਰ ਦੱਸੋ ਜੀ ਮਾੜਾ ਜਿਹਾ।
ਨਾਮ ਮੇਰਾ ਕੁਲਵੰਤ ਸਿੰਘ, ਪਿੰਡ aspal Khurd, ਨੰਬਰ ਛਿਹੱਤਰ ਨੌ ਤਰੇਹਠ ਸੋਲਾਂ ਤਿੰਨ ਬਾਰਾਂ।
ਛਿਹੱਤਰ ਨੌ ਸੌ ਤਰੇਹਠ ਸੋਲਾਂ ਤਿੰਨ ਸੌ ਬਾਰਾਂ ਬਾਈ ਦਾ ਮੋਬਾਈਲ ਨੰਬਰ ਹੈ।
ਤਿੰਨ ਸੌ ਬਾਰਾਂ।
ਕੁਲਵੰਤ ਸਿੰਘ, ਪਿੰਡ aspal ਕਲਾਂ ਤੋਂ। ਬਾਈ ਗਾਂ ਬਾਰੇ ਦੱਸੋ, ਗਾਂ ਨੂੰ ਸੂਈ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਸਵਾ ਸਾਲ ਹੋ ਗਿਆ ਜੀ ਵੀਰੇ ਸੂਈ ਨੂੰ।
ਸਵਾ ਸਾਲ ਬਾਈ ਗਾਂ ਨੂੰ ਸੂਈ ਨੂੰ ਹੋ ਗਿਆ। ਗਾਂ ਦਾ ਆਪਾਂ ਜਿਹੜਾ treatment ਕੀਤਾ, ਇਹਦੇ ਆਪਾਂ ਦਵਾਈ ਭਰੀ ਆ ਬਾਈ ਜਸਟ ਹਨਾ, ਜਾਲੇ ਦਿੰਦੀ ਰਹੀ ਆ ਗਾਂ।
ਦਵਾਈ ਪਰ ਹਾਂ ਹਾਂ ਬਾਈ, ਹਾਂ ਹਾਂ
ਤੇ ਉਸ ਤੋਂ ਬਾਅਦ ਦਵਾਈ ਭਰਨ ਤੋਂ ਬਾਅਦ ਟੀਕਾ ਭਰ ਕੇ ਪਹਿਲੀ ਵਾਰ 'ਚ ਹੀ ਗੱਭਣ ਚੈੱਕ ਹੋ ਗਈ।
ਹਾਂ ਹਾਂ ਪਹਿਲੀ ਵਾਰ ਚ ਗੱਭਣ ਚੱਕ।
ਪਹਿਲੀ ਵਾਰ 'ਚ ਬਾਈ ਗਾਂ ਗੱਭਣ ਚੈੱਕ ਹੋਈ ਆ। ਮੇਰਾ ਬੇਨਤੀ ਇਹੀ ਆ, ਮੋਟਿਵ ਇਹੀ ਹੁੰਦਾ ਹਰ ਵਾਰ ਵੀਡੀਓ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਮੈਥੋਂ treatment ਕਰਾਓ, ਪਰ ਇਹ ਹੁੰਦਾ ਵੀ ਜਿਹੜਾ ਆਪਣਾ ਗਾਂ, ਮੱਝ, ਕੋਈ ਝੋਟੀ, ਕੱਟੀ ਜਿਹੜੀ ਆਪਣੀ ਫਰਿਆਕ ਹੋ ਗਈ, ਕੱਟਿਆਂ ਵਾਲਿਆਂ ਨੂੰ ਵੇਚਣ ਤੋਂ ਪਹਿਲਾਂ ਉਹਦਾ treatment ਜ਼ਰੂਰ ਕਰਾਇਆ ਕਰੋ, ਕਿਉਂਕਿ ਪਸ਼ੂ ਜੇ ਗੱਭਣ ਰਹਿ ਗਿਆ, ਕਿਉਂ ਜੇ ਪਸ਼ੂ ਗੱਭਣ ਰਹਿੰਦਾ ਉਹਦੀ ਜਾਨ ਵੀ ਬਚਦੀ ਆ ਬਾਈ, ਨਹੀਂ ਤਾਂ ਫਿਰ ਵੱਢਣ ਵਾਲਿਆਂ ਨੂੰ ਜਾਣਾ ਹੁੰਦਾ। ਗਾਂ ਨੇ ਗਊਸ਼ਾਲਾ ਜਾਣਾ, ਕੱਟੀ ਨੇ ਵੱਢਣ ਵਾਲਿਆਂ ਨੂੰ ਜਾਣਾ, ਮੱਝ ਨੇ ਵੱਢਣ ਵਾਲਿਆਂ ਨੂੰ ਜਾਣਾ। ਹੋ ਸਕਦਾ ਤੁਹਾਡੀ ਮਿਹਨਤ ਨਾਲ ਕੋਈ ਪਸ਼ੂ ਰਹਿ ਜੇ ਤਾਂ ਪਸ਼ੂ ਦੀ ਕੀਮਤ ਪੈ ਜਾਂਦੀ ਆ ਬਾਈ।
ਬਹੁਤ ਕੀਮਤ ਵਾਲੀ ਆ ਬਾਈ।
ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ, ਪੇਜ ਨੂੰ ਫੋਲੋ ਕਰਿਓ ਤੇ ਜਿਹੜਾ YouTube channel ਆ ਇਹਨੂੰ ਸਬਸਕ੍ਰਾਈਬ ਕਰਿਓ ਜੀ।